ਹੁਣ ਦੇਖ ਲਓ, ਉਹ ਭੈਣ ਜਿਹੜੀ ਵੀਡੀਓ ਦੇਖ ਰਹੀ ਹੈ, ਉਹਨੇ ਚਲਦੀ ਚਲਦੀ ਆਪਣੀ ਵੀਡੀਓ ਸ਼ੇਅਰ ਕਰਤੀ, ਲਾਈਕ ਵੀ ਕਰਤਾ, ਕਮੈਂਟ ਵੀ ਕਰਤਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਮੈਂ ਇਹ ਚਾਹੁੰਦਾ ਵੀ ਜਿਹੜੀਆਂ ਦਸ ਭੈਣਾਂ ਮੇਰੀਆਂ ਵੀਡੀਓ ਸ਼ੇਅਰ ਕਰਨਗੀਆਂ, ਵੱਧ ਤੋਂ ਵੱਧ ਗਰੁੱਪਾਂ 'ਚ ਪਾਉਣਗੀਆਂ, ਸਕਰੀਨਸ਼ਾਟ ਤੁਹਾਡੇ ਨੰਬਰ ਤੇ ਭੇਜਣਗੀਆਂ, ਤੇ ਦਸ ਭੈਣਾਂ ਨੂੰ ਆਪਾਂ ਇੱਕ ਇੱਕ ਸੂਟ ਫ੍ਰੀ ਦੇਣਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਦੇ ਦੋਗੇ?
ਦੇ ਦਾਂਗੇ ਜੀ।
ਲਓ ਜੀ, ਸਾਡੀਆਂ ਦਸ ਭੈਣਾਂ ਵੀਡੀਓ ਸ਼ੇਅਰ ਕਰਕੇ ਆਉਣਗੀਆਂ, ਉਹਨਾਂ ਦਸ ਭੈਣਾਂ ਨੇ ਗਰੁੱਪਾਂ ਦੇ ਵਿੱਚ ਵੀਡੀਓ ਪਾਉਣੀ ਹੈ, ਸਕਰੀਨਸ਼ਾਟ ਭੇਜਣਾ ਹੈ, ਸਟੋਰੀ ਲਾਉਣੀ ਹੈ, ਆਪਦੇ WhatsApp ਤੇ ਸਟੇਟਸ ਤੇ ਲਾਉਣੀ ਹੈ। ਉਹਨਾਂ ਭੈਣਾਂ ਵਾਸਤੇ ਆਹ ਇੱਕ ਇੱਕ ਸੂਟ ਬਿਲਕੁਲ ਫ੍ਰੀ ਦੇਵਾਂਗੇ।
ਇੱਕ ਸੂਟ ਫ੍ਰੀ ਦੇਵਾਂਗੇ ਜੀ।
ਇਹਨਾਂ ਨੂੰ ਸਕਰੀਨਸ਼ਾਟ ਭੇਜਣਾ ਖਿੱਚ ਕੇ। ਅੱਛਾ, ਮੈਨੂੰ ਐ ਦੱਸੋ ਜੀ, ਆ ਸਾਡਾ ਜਿਹੜਾ ਵੀਰ ਭਰਾ ਬਜ਼ੁਰਗ ਵੀਡੀਓ ਦੇਖ ਰਿਹਾ ਹੈ, ਇਹਨੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰਤਾ, ਬਾਈ ਨੇ ਲਾਈਕ ਵੀ ਕਰਤਾ, ਪਿਆਰਾ ਜਿਹਾ ਕਮੈਂਟ ਵੀ ਕਰਤਾ ਵੀ ਜੈਨੂਅਨ ਰੇਟ ਨੇ, ਸਸਤੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਤੇ ਕਿੰਨੇ ਬੰ- ਜਿਹੜੇ ਜੇ ਦਸ ਬੰਦਿਆਂ ਨੇ ਮੰਨ ਲਓ ਪਹਿਲਿਆਂ ਨੇ ਵੀਡੀਓ ਸ਼ੇਅਰ ਕਰਕੇ, ਲਾਈਕ ਕਰਕੇ, ਕਮੈਂਟ ਕਰਕੇ ਤੁਹਾਨੂੰ ਸਕਰੀਨਸ਼ਾਟ ਭੇਜਤੇ, ਤਾਂ ਤੁਸੀਂ ਦਸ ਬੰਦਿਆਂ ਨੂੰ ਜਿਨ੍ਹਾਂ ਨੇ ਸ਼ੇਅਰ ਕੀਤੀ, ਉਹਨਾਂ ਨੂੰ ਇੱਕ ਇੱਕ ਕੁੜਤਾ ਪਜਾਮਾ ਫ੍ਰੀ ਦੇ ਦਿਓਗੇ?
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਫ੍ਰੀ ਦੇ ਦਾਂਗੇ ਉਹਨਾਂ ਨੂੰ।
ਲੈ ਵੀ ਮਿੱਤਰੋ, ਤੁਹਾਡੇ ਵਾਸਤੇ ਨਵੀਂ ਆਫਰ ਆ ਚੁੱਕੀ ਹੈ, ਦਸ ਬੰਦਿਆਂ ਵਾਸਤੇ ਫ੍ਰੀ ਗਿਫਟ ਹੈ। ਸਾਡੇ ਭੈਣ ਭਰਾਵਾਂ ਵਾਸਤੇ ਲੱਗ ਚੁੱਕਿਆ ਜੀ ਰੱਖੜੀ ਸੇਲ ਧਮਾਕਾ। ਲੇਡੀਜ਼ ਸੂਟ ਹੈ ਜਿਹੜਾ, ਉਹਦੀ ਸਟਾਰਟਿੰਗ ਹੈਗੀ ਹੈ ਤਿੰਨ ਸਾਢੇ ਤਿੰਨ ਸੌ ਰੁਪਏ ਤੋਂ ਸ਼ੁਰੂ। ਤੇ ਜਿਹੜੀ ਰੇਮੰਡ ਦੀ ਪੈਂਟ ਹੈ, ਪਹਿਲਾਂ ਤੁਹਾਨੂੰ ਰੇਮੰਡ ਦਾ ਲੋਗੋ ਦਿਖਾ ਦਈਏ ਜੀ। ਰੇਮੰਡ ਦਾ ਲੋਗੋ ਲੱਗਿਆ ਹੋਊ, ਓਰੀਜਨਲ ਓਰੀਜਨਲ ਰੇਮੰਡ ਦੀ ਪੈਂਟ ਸ਼ਰਟ। ਆਹ ਪੈਂਟ ਹੈ ਜੀ, ਆਹ ਸ਼ਰਟ ਜਿਹੜੀ ਮਰਜ਼ੀ ਤੁਸੀਂ ਮੈਚਿੰਗ ਕਰਦੀ ਲੈ ਸਕਦੇ ਹੋ। ਸੱਤ ਸੌ ਰੁਪਏ ਦੀ ਪੈਂਟ ਸ਼ਰਟ, ਯਾਨੀ ਕਿ ਸਾਢੇ ਤਿੰਨ ਸੌ ਦੀ ਪੈਂਟ ਰਹੇਗੀ, ਸਾਢੇ ਤਿੰਨ ਸੌ ਦੀ ਸ਼ਰਟ ਰਹੇਗੀ। ਤੁਸੀਂ ਰੰਗ ਡਿਜ਼ਾਈਨ ਇਹਦੇ ਵਿੱਚੋਂ ਜਿਹੜਾ ਮਰਜ਼ੀ ਚੂਜ਼ ਕਰ ਸਕਦੇ ਹੋ ਜੀ। ਸੱਤ ਸੌ ਰੁਪਏ ਦੀ ਪੈਂਟ ਸ਼ਰਟ। ਸੂਟ ਦਾ ਜਿਹੜਾ ਸਟਾਰਟਿੰਗ ਰੇਟ ਹੈ ਲੇਡੀਜ਼ ਦਾ, ਤਿੰਨ ਸਾਢੇ ਤਿੰਨ ਸੌ ਤੋਂ ਸ਼ੁਰੂ ਹੈ। ਸੇਲ ਲੱਗ ਚੁੱਕੀ ਹੈ ਜੀ ਰੱਖੜੀ ਸੇਲ ਧਮਾਕੇ ਦੀ, ਗਣੇਸ਼ ਕਲਾਥ ਹਾਊਸ, ਗੁਰਦੁਆਰਾ ਚੌਂਕ, ਮੇਨ ਬਾਜ਼ਾਰ, ਮਾਨਸਾ। ਤੁਹਾਨੂੰ ਸਾਰੀ ਲੋਕੇਸ਼ਨ ਵੀ ਦੱਸਾਂਗੇ। ਪਹਿਲਾਂ ਤੁਹਾਨੂੰ ਦੱਸ ਦਿਆਂ ਵੀ ਪੰਜਾਹ ਪਰਸੈਂਟ Discount ਰੇਟ ਕਰ ਦਿੱਤੇ ਨੇ ਸਾਡੀਆਂ ਭੈਣਾਂ ਵਾਸਤੇ ਰੱਖੜੀ ਦੇ ਮੌਕੇ ਤੇ। ਜਿਹੜੇ ਮਹਿੰਗੇ ਮਹਿੰਗੇ ਸੂਟ ਹੈ ਜੀ, ਕਰੇਪ ਦੇ ਸੂਟ ਪਹਿਲਾਂ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਕਿੰਨਾ ਪਿਆਰਾ ਕਲਰ ਹੈ, ਕਿੰਨਾ ਪਿਆਰਾ ਸੂਟ ਹੈ। ਇਹ ਤੁਹਾਨੂੰ ਲੱਗੂਗਾ ਸਿਰਫ ਪੰਜ ਸੌ ਰੁਪਏ ਦਾ। ਇਹਦਾ ਰੇਟ ਵੈਸੇ ਬਾਜ਼ਾਰ ਦੇ ਵਿੱਚ ਤਾਂ ਚੌਦਾਂ ਪੰਦਰਾਂ ਸੌ ਹੈ, ਇਸ ਦੁਕਾਨ ਦਾ ਰੇਟ ਹਜ਼ਾਰ ਰੁਪਏ, ਪਰ ਤੁਹਾਨੂੰ ਮਿਲੂਗਾ ਸਿਰਫ ਪੰਜ ਸੌ ਦਾ, ਪੰਜ ਸੌ ਦਾ, ਪੰਜ ਸੌ ਦਾ। ਆ ਲਓ, ਇਹਦੇ ਵਿੱਚ ਰੰਗ ਡਿਜ਼ਾਈਨ ਤੁਹਾਨੂੰ ਜੇ ਦਿਖਾਈਏ, ਬਹੁਤ ਸੋਹਣੇ ਸੋਹਣੇ ਕਲਰ ਪਏ ਨੇ। ਲਓ ਜੀ, ਸਿਰਫ ਪੰਜ ਪੰਜ ਸੌ ਰੁਪਏ ਦਾ ਸੂਟ ਹੈ ਜੀ, ਪੂਰਾ ਸੂਟ ਪੰਜ ਸੌ ਰੁਪਏ ਦਾ। ਲਓ ਜੀ, ਵਧੀਆ ਵਧੀਆ ਸੂਟ ਮਿਲਣਗੇ, ਘੈਂਟ ਘੈਂਟ ਸੂਟ ਪੰਜ ਸੌ ਰੁਪਏ, ਪੰਜ ਸੌ ਰੁਪਏ। ਆਹ ਦੇਖੋ ਜੀ, ਸੂਟ ਦੀ ਤੁਸੀਂ ਸ਼ਾਈਨਿੰਗ ਦੇਖੋ ਜੀ ਕਿੰਨੀ ਸੋਹਣੀ ਹੈ। ਆ ਲਓ, ਮਿਲ ਕਿੰਨੇ ਵਿੱਚ ਰਿਹਾ? ਸਿਰਫ ਪੰਜ ਸੌ ਰੁਪਏ ਦੇ ਵਿੱਚ, ਪੰਜ ਸੌ ਦੇ ਵਿੱਚ। ਆ ਲਓ ਜੀ, ਸਿਰਫ ਪੰਜ ਸੌ ਰੁਪਏ ਦਾ ਸੂਟ, ਪੰਜ ਸੌ ਦਾ। ਜੇ ਆਪਾਂ ਹੋਰ ਰੰਗਾਂ ਤੇ ਡਿਜ਼ਾਈਨਾਂ ਦੀ ਗੱਲ ਕਰੀਏ, ਉਹ ਵੀ ਤੁਹਾਨੂੰ ਦਿਖਾਉਣੇ ਆ। ਆ ਲਓ, ਵਾਧੂ ਰੰਗ, ਵਾਧੂ ਡਿਜ਼ਾਈਨ ਮਿਲਣਗੇ ਸੂਟ। ਆ ਲਓ, ਕਾਟਨ ਦਾ, ਪਿਓਰ ਕਾਟਨ ਦਾ ਸੂਟ ਸਿਰਫ ਪੰਜ ਸੌ ਰੁਪਏ ਦਾ, ਪੰਜ ਸੌ ਰੁਪਏ ਦਾ, ਪੰਜ ਸੌ ਰੁਪਏ ਦਾ।
ਆ ਲਓ, ਹੁਣ ਆਪਾਂ ਥੋੜਾ ਜਿਹਾ ਵਧੀਆ ਸੂਟ ਦੀ ਗੱਲ ਕਰਾਂਗੇ, ਜਿਹੜਾ ਇਹਦਾ ਰੇਟ ਹੈ ਗਿਆਰਾਂ ਸੌ ਰੁਪਏ ਇਸ ਦੁਕਾਨ ਦਾ। ਹੋਰ ਦੁਕਾਨਾਂ ਤੇ ਮਹਿੰਗਾ ਹੈ, ਇੱਥੇ ਰੇਟ ਗਿਆਰਾਂ ਸੌ ਹੈ, ਪਰ ਤੁਹਾਨੂੰ ਲੱਗੂਗਾ ਸਿਰਫ ਸਾਢੇ ਪੰਜ ਸੌ ਰੁਪਏ ਦਾ। ਸੂਟ ਦੀ ਸ਼ਾਈਨਿੰਗ ਦੇਖੋ, ਗਲੇ ਦੇ ਉੱਤੇ ਵਰਕ ਦੇਖੋ ਜੀ। ਆ ਲਓ, ਪਿਆਰੇ ਪਿਆਰੇ ਕਲਰ ਇਹਦੇ ਵਿੱਚ ਆ ਚੁੱਕੇ ਨੇ, ਸਿਰਫ ਸਾਢੇ ਪੰਜ ਸੌ ਰੁਪਏ ਦਾ। ਜੇ ਤੁਸੀਂ ਆਪਣੀ ਭੈਣ ਵਾਸਤੇ ਗਿਫਟ ਲੈ ਕੇ ਜਾਣਾ ਹੈ, ਆਪਣੀ ਧੀ ਵਾਸਤੇ ਗਿਫਟ ਲੈ ਕੇ ਜਾਣਾ ਹੈ, ਸਿਰਫ ਸਾਢੇ ਪੰਜ ਸੌ ਰੁਪਏ ਦਾ ਸੂਟ ਹੈ ਜੀ। ਸ਼ਾਈਨਿੰਗ ਦੇਖੋ, ਕਿੰਨਾ ਪਿਆਰਾ ਲੱਗਦਾ ਸੂਟ, ਵਰਕ ਦੇਖੋ ਜੀ ਕਿੰਨਾ ਸੋਹਣਾ ਹੈ, ਵਿੱਚ ਸ਼ੀਸ਼ੇ ਦੀ ਡਿਜ਼ਾਈਨਿੰਗ ਜੜੀ ਹੋਈ ਹੈ, ਸਿਰਫ ਸਾਢੇ ਪੰਜ ਸੌ ਰੁਪਏ ਦੇ ਵਿੱਚ। ਸਾਢੇ ਪੰਜ ਸੌ ਦਾ, ਸਾਢੇ ਪੰਜ ਸੌ ਦਾ, ਸਾਢੇ ਪੰਜ ਸੌ ਦਾ। ਤੁਹਾਡੇ ਵਾਸਤੇ ਇੱਕ ਤੋਹਫਾ ਹੋਰ ਲੈ ਕੇ ਆਏ ਜੀ, ਔਰਗੈਂਜਾ ਦਾ, ਪਿਓਰ ਔਰਗੈਂਜਾ ਦਾ ਸੂਟ ਕਿੰਨੇ ਦਾ ਮਿਲੂਗਾ ਜੀ? ਆ ਦੇਖੋ, ਪਹਿਲਾਂ ਤੁਹਾਨੂੰ ਵਰਕ ਦਿਖਾਈਏ ਇਹਦੇ ਦੁਪੱਟੇ ਦੇ ਉੱਤੇ ਕਿੰਨਾ ਸੋਹਣਾ ਵਰਕ ਹੈ। ਤੇ ਆਹ ਲਓ, ਆਹ ਦੁਪੱਟਾ ਗਿਆਰਾਂ ਸੌ ਰੁਪਏ ਦਾ ਸੂਟ ਹੈ, ਤੁਹਾਡੇ ਵਾਸਤੇ ਲੱਗੂ ਸਿਰਫ ਸਾਢੇ ਪੰਜ ਸੌ ਰੁਪਏ ਦਾ। ਇਹਦੇ ਵਿੱਚ ਰੰਗਾਂ ਤੇ ਡਿਜ਼ਾਈਨਾਂ ਦੀ ਆਪਾਂ ਗੱਲ ਕਰੀਏ, ਆਹ ਦੇਖੋ ਜੀ ਕਿੰਨਾ ਪਿਆਰਾ ਕਲਰ ਹੈ, ਸਿਰਫ ਸਾਢੇ ਪੰਜ ਸੌ, ਸਾਢੇ ਪੰਜ ਸੌ। ਆਹ ਲਓ ਜੀ, ਪਿਆਰੇ ਪਿਆਰੇ ਕਲਰ ਡਿਜ਼ਾਈਨ ਜਿੰਨੇ ਮਰਜ਼ੀ ਲਓ ਜੀ, ਸਾਢੇ ਪੰਜ ਪੰਜ ਸੌ ਰੁਪਏ ਦੇ ਵਿੱਚ ਜਿੰਨੇ ਮਰਜ਼ੀ ਲਓ। ਸਾਢੇ ਪੰਜ ਸੌ ਰੁਪਏ ਦਾ ਸੂਟ ਪਊਗਾ ਗਿਆਰਾਂ ਸੌ ਰੁਪਏ ਵਾਲਾ ਸੂਟ, ਪੰਜਾਹ ਪਰਸੈਂਟ Discount. ਰੇਟਾਂ ਦਾ ਖੁੱਲਾ ਚੈਲੰਜ ਹੈ, ਜਿੱਥੇ ਮਰਜ਼ੀ ਰੇਟਾਂ ਟਰਾਈ ਕਰ ਲਿਓ। ਮਾਨਸਾ ਛੱਡੋ, ਬਠਿੰਡਾ, ਲੁਧਿਆਣਾ, ਪਟਿਆਲਾ, ਚੰਡੀਗੜ੍ਹ, ਜਲੰਧਰ, ਜਿੱਥੇ ਮਰਜ਼ੀ ਟਰਾਈ ਕਰ ਆਇਓ। ਇਹ ਸੂਟ ਜੇ ਤੁਹਾਨੂੰ ਕੋਈ ਸਾਢੇ ਪੰਜ ਸੌ ਦਾ ਦੇ ਦੇਣਾ, ਫ੍ਰੀ ਦੇ ਦਿਆਂਗੇ। ਖੁੱਲਾ ਚੈਲੰਜ ਹੈ, ਰੇਟਾਂ ਦਾ ਖੁੱਲਾ ਚੈਲੰਜ। ਸੇਠ ਜੀ, ਜੇ ਆਪਾਂ ਗੱਲ ਕਰੀਏ, ਇਹ ਕਿਹੜੇ ਬ੍ਰਾਂਡ ਦਾ ਸੂਟ ਹੈ? ਕਿਹੜਾ, ਕੀ ਕਹਿੰਦੇ ਉਹਨੂੰ?
ਇਹ ਇਹ ਵਧੀਆ ਲਕਸ਼ਮੀ ਦਾ ਸੂਟ ਹੈ ਜੀ ਇਹ।
ਲਕਸ਼ਮੀ ਦਾ ਸੂਟ।
ਹਾਂਜੀ।
ਇਹਦਾ ਮਾਰਕੀਟ ਰੇਟ ਕਿੰਨਾ ਹੈ?
ਇਹਦਾ ਚੌਦਾਂ ਸੌ ਰੁਪਏ ਹੈਗਾ ਜੀ, ਹੁਣ ਆਪਾਂ ਨੂੰ ਹਾਫ ਸੱਤ ਸੌ ਰੁਪਏ ਦਾ ਪਊਗਾ ਜੀ।
ਚੌਦਾਂ ਸੌ ਵਾਲਾ ਸੱਤ ਸੌ ਦਾ, ਤੇ ਜਿਹੜਾ ਚੌਦਾਂ ਸੌ ਵਾਲਾ ਸੂਟ ਹੈ ਤੁਹਾਨੂੰ ਮਿਲੂਗਾ ਸਿਰਫ ਸੱਤ ਸੌ ਰੁਪਏ ਦਾ, ਸੱਤ ਸੌ ਰੁਪਏ ਦਾ।
ਸੱਤ ਸੌ ਰੁਪਏ ਦਾ। ਰੰਗ ਡਿਜ਼ਾਈਨ ਵਾਧੂ ਜੀ।
ਆ ਲਓ ਜੀ, ਰੰਗ ਤੇ ਡਿਜ਼ਾਈਨ ਵਾਧੂ ਮਿਲ ਜਾਣਗੇ। ਪੂਰਾ ਸੂਟ, ਕਿੰਨਾ ਪਿਆਰਾ ਦੁਪੱਟਾ ਹੈ ਜੀ। ਇਹ ਨਾਲ ਆ ਦੇਖੋ, ਆਹ ਸ਼ਾਈਨਿੰਗ ਦੇਖੋ ਜੀ ਦੁਪੱਟੇ ਦੀ, ਸੂਟ ਦੀ। ਸੱਤ ਸੌ, ਸੱਤ ਸੌ, ਸੱਤ ਸੌ। ਆ ਲਓ ਜੀ, ਰੇਟ ਸਿਰਫ ਸੱਤ ਸੌ, ਚੌਦਾਂ ਸੌ ਰੁਪਏ ਵਾਲਾ ਸੱਤ ਸੌ। ਲਓ ਜੀ, ਮੈਂ ਕਹਿੰਦਾ ਸੇਠ ਜੀ ਨੇ ਮੇਲਾ ਲਾਤਾ ਜੀ ਸਾਡੀਆਂ ਭੈਣਾਂ ਵਾਸਤੇ, ਰੱਖੜੀ ਦੇ ਤਿਉਹਾਰ ਤੇ ਗਿਫਟ ਲਾਤੇ ਗਿਫਟ। ਆ ਲਓ ਜੀ, ਸਿਰਫ ਸੱਤ ਸੌ ਰੁਪਏ ਦਾ ਸੂਟ ਹੈ ਜਿਹੜਾ ਚੌਦਾਂ ਸੌ ਵਾਲਾ ਸੱਤ ਸੌ ਰੁਪਏ ਦਾ। ਰੇਟਾਂ ਦਾ ਖੁੱਲਾ ਚੈਲੰਜ ਕਰਤਾ ਜੀ, ਜਿੱਥੇ ਮਰਜ਼ੀ ਟਰਾਈ ਕਰੇ ਹੁਣ
ਪੂਰਾ ਖੁੱਲਾ ਚੈਲੰਜ ਹੈ ਜੀ। ਜਿੱਥੇ ਮਰਜ਼ੀ ਟਰਾਈ ਕਰੇ, ਆਪਾਂ ਤੋਂ ਘੱਟ ਕੋਈ ਨਹੀਂ ਦੇ ਸਕਦਾ ਹੈਗਾ ਜੀ।
ਕੋਈ ਨਹੀਂ ਦੇ ਸਕਦਾ। ਲਓ ਜੀ, ਖੁੱਲਾ ਚੈਲੰਜ ਕਰਤਾ ਸੇਠ ਜੀ ਨੇ। ਗਣੇਸ਼ ਕਲਾਥ ਹਾਊਸ, ਗੁਰਦੁਆਰਾ ਚੌਕ, ਮੇਨ ਬਾਜ਼ਾਰ ਮਾਨਸਾ, ਚੌਦਾਂ ਸੌ ਵਾਲਾ ਸੂਟ ਸੱਤ ਸੌ ਰੁਪਏ ਦਾ। ਸੱਤ ਸੌ ਰੁਪਏ ਦੀ ਪੈਂਟ ਸ਼ਰਟ। ਸੂਟ ਦਾ ਜਿਹੜਾ ਸਟਾਰਟਿੰਗ ਰੇਟ ਹੈ ਲੇਡੀਜ਼ ਦਾ ਤਿੰਨ ਸਾਢੇ ਤਿੰਨ ਸੌ ਤੋਂ ਸ਼ੁਰੂ ਹੈ। ਤਾਂ ਦੋਸਤੋ, ਤੁਹਾਡੇ ਵਾਸਤੇ ਸੇਲ ਦੇ ਵਿੱਚ ਅਸੀਂ ਬ੍ਰਾਂਡਡ ਕੁੜਤੇ ਪਜਾਮੇ ਵੀ ਲੈ ਕੇ ਆਏ ਹਾਂ। ਜੇ ਆਪਾਂ ਰੰਗਾਂ ਤੇ ਡਿਜ਼ਾਈਨਾਂ ਦੀ ਗੱਲ ਕਰੀਏ, ਆਹ ਦੇਖੋ ਜੀ ਕਿੰਨਾ ਪਿਆਰਾ ਕਲਰ ਹੈ। ਆਹ ਕੁੜਤੇ ਦਾ ਕੱਪੜਾ ਜੀ, ਆਹ ਪਜਾਮੇ ਦਾ ਕੱਪੜਾ ਹੈ। ਸਰ ਜੀ, ਕੀ ਰੇਟ ਰਹੂਗਾ, ਕਿੰਨੇ ਵਾਲਾ ਰਹੂਗਾ ਇਹ?
ਇਹ ਬਾਰਾਂ ਸੌ ਦਾ ਕੁੜਤਾ ਪਜਾਮਾ ਸੀਗਾ ਜੀ, ਹੁਣ ਆਪਾਂ ਉਹਨੂੰ ਪੰਜਾਹ ਪਰਸੈਂਟ ਲੈਸ ਕਰਕੇ ਛੇ ਸੌ ਰੁਪਏ ਦਾ ਪਊਗਾ ਕੁੜਤਾ ਪਜਾਮਾ ਜੀ।
ਛੇ ਸੌ ਰੁਪਏ ਦਾ।
ਹਾਂਜੀ।
ਕਲਰ ਜਿਹੜਾ ਮਰਜ਼ੀ ਲੈ ਲਿਓ, ਇਹਦੇ ਵਿੱਚ ਰੰਗ ਬਹੁਤ ਆਏ ਹੋਏ ਨੇ ਜੀ। ਆ ਲਓ, ਇਹ ਰੱਖੜੀ ਸੇਲ ਧਮਾਕੇ ਤੇ ਗਿਫਟ ਹੈ ਜੀ, ਗਿਫਟ ਸਾਡੇ ਭਰਾਵਾਂ ਵਾਸਤੇ, ਸਾਡੇ ਬਜ਼ੁਰਗਾਂ ਵਾਸਤੇ। ਆ ਲਓ, ਗਿਫਟ ਬਹੁਤ ਵਧੀਆ ਗਿਫਟ ਹੈ। ਆ ਲਓ, ਆ ਦੇਖੋ, ਬਾਰਾਂ ਸੌ ਰੁਪਏ ਵਾਲਾ ਕੁੜਤਾ ਪਜਾਮਾ ਜਿਹੜਾ ਬ੍ਰਾਂਡਡ ਹੈ, ਸਿਰਫ ਛੇ ਸੌ ਰੁਪਏ ਦਾ ਲੱਗੂਗਾ ਤੁਹਾਨੂੰ। ਦੇਖੋ ਜੀ, ਮੈਚਿੰਗ ਵਾਈਟ ਪਜਾਮੇ ਦੀ ਕੀਤੀ ਹੋਈ ਹੈ ਤੇ ਕੁੜਤੇ ਦਾ ਕਲਰ ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਹੋ। ਪਹਿਲਾਂ ਤੁਹਾਨੂੰ ਬ੍ਰਾਂਡ ਦਿਖਾ ਦਈਏ।
D N
D and ਜੇ। ਆ ਦੇਖੋ ਜੀ, ਬ੍ਰਾਂਡ ਦਿਖਾ ਦਿੰਦੇ ਆ ਨੇੜੇ ਕਰਕੇ। ਡੀ ਐਂਡ ਜੇ ਦੇ ਬ੍ਰਾਂਡ ਦਾ ਤੁਸੀਂ ਜਿੱਥੋਂ ਮਰਜ਼ੀ ਕੱਪੜੇ ਦਾ ਰੇਟ ਪਤਾ ਕਰ ਲਿਓ, ਤੁਹਾਨੂੰ ਪੰਦਰਾਂ ਸੌ ਸੋਲਾਂ ਸੌ ਰੁਪਏ ਦਾ ਕੁੜਤਾ ਪਜਾਮਾ ਦੇਣਗੇ, ਪਰ ਇੱਥੇ ਤੁਹਾਨੂੰ ਗਣੇਸ਼ ਕਲਾਥ ਹਾਊਸ ਤੇ ਸਿਰਫ ਮਿਲੂਗਾ ਛੇ ਸੌ ਰੁਪਏ ਦਾ, ਛੇ ਸੌ ਰੁਪਏ ਦਾ ਰੱਖੜੀ ਸੇਲ ਧਮਾਕੇ ਤੇ। ਆ ਲਓ, ਦੇਖੀ ਚੱਲੋ ਜੀ, ਜਿੰਨੇ ਮਰਜ਼ੀ ਰੰਗ ਲੈ ਲਓ, ਜਿੰਨੇ ਮਰਜ਼ੀ ਤੁਸੀਂ ਡਿਜ਼ਾਈਨ ਇਹਦੇ ਵਿੱਚ ਲੈ ਸਕਦੇ ਹੋ। ਲੈ ਵੀ ਮਿੱਤਰੋ, ਜਿਹੜਾ ਇੰਪੋਰਟਡ ਕੱਪੜਾ ਹੁੰਦਾ, ਵਿਆਹ ਸ਼ਾਦੀਆਂ ਦੇ ਵਿੱਚ ਜਿਹੜੀਆਂ ਆਪਾਂ ਜੈਕਟਾਂ ਪਾਉਂਦੇ ਆ ਨਾ, ਜਿਹੜੀ ਜੈਕਟ ਦਾ ਕੱਪੜਾ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸੌ ਰੁਪਏ ਮੀਟਰ ਹੈ, ਉਹ ਕੱਪੜਾ ਤੁਹਾਨੂੰ ਬ੍ਰਾਂਡ ਕੰਪਨੀਆਂ ਦਾ, ਜਿਵੇਂ ਰੇਮੰਡ, ਗ੍ਰਾਸਿਮ, ਓਸੀਐਮ, ਡੀ ਐਂਡ ਜੇ, ਇਸ ਤਰ੍ਹਾਂ ਦੇ ਬ੍ਰਾਂਡ ਦਾ ਕੱਪੜਾ ਤੁਹਾਨੂੰ ਮਿਲੂਗਾ ਸਿਰਫ ਅੱਠ ਸੌ ਰੁਪਏ ਮੀਟਰ, ਹਾਫ ਰੇਟਾਂ ਦੇ ਵਿੱਚ। ਆਪਣੇ ਕੋਲੇ ਇਹਦੇ ਵਿੱਚ ਰੰਗ, ਇਹਦੇ ਵਿੱਚ ਡਿਜ਼ਾਈਨ ਕਿੰਨੇ ਕਿੰਨੇ ਸੇਠ ਜੀ?
ਰੰਗ ਡਿਜ਼ਾਈਨ ਵਾਧੂ ਮਿਲ ਜਾਣਗੇ ਜੀ।
ਆ ਲਓ, ਜਿਵੇਂ ਆਹ ਦੇਖੋ, ਆ ਚੈੱਕਦਾਰ ਹੋ ਗਿਆ। ਅੱਜ ਕੱਲ ਇਹਦਾ ਬਹੁਤ ਟ੍ਰੈਂਡ ਹੈ ਜੀ ਚੈੱਕਦਾਰ ਦਾ, ਤੇ ਓਰੀਜਨਲ ਬ੍ਰਾਂਡ ਹੋਊਗਾ, ਇਹਦਾ ਖੁੱਲਾ ਚੈਲੰਜ ਆ, ਫੁੱਲ ਗਾਰੰਟੀ ਹੈ।
ਲਓ ਜੀ।
ਆ ਲਓ ਜੀ, ਦੇਖੋ, ਆ ਲਓ, ਸ਼ਾਈਨਿੰਗ ਦੇਖੋ ਕੱਪੜੇ ਦੀ ਕਿੰਨੀ ਹੈ। ਜੈਕਟ ਦਾ ਕੱਪੜਾ ਜੀ ਇਹ। ਆ ਲਓ, ਜਿਹੜੇ ਆਪਾਂ ਵਿਆਹ ਸ਼ਾਦੀਆਂ ਦੇ ਵਿੱਚ ਪਾਉਂਦੇ ਆ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸੌ ਰੁਪਏ ਮੀਟਰ ਵਾਲੀ ਜੈਕਟ ਦਾ ਕੱਪੜਾ ਸਿਰਫ ਅੱਠ ਸੌ ਰੁਪਏ ਮੀਟਰ ਮਿਲੂਗਾ। ਵਿਆਹ ਸ਼ਾਦੀਆਂ ਵਾਲਿਆਂ ਵਾਸਤੇ ਇਹ ਤੋਹਫਾ ਹੈ ਜੀ, ਤੋਹਫਾ। ਇਹ ਵੀ ਤੁਹਾਨੂੰ ਰੇਮੰਡ, ਗ੍ਰਾਸਿਮ, ਓਸੀਐਮ, ਸੀਆਰ ਆਰਮਸ, ਡੀ ਐਂਡ ਜੇ। ਆ ਲਓ।
ਇੰਪੋਰਟਡ ਕੁਆਲਿਟੀ ਜੀ।
ਇੰਪੋਰਟਡ ਕੁਆਲਿਟੀ ਦਾ ਕੱਪੜਾ ਹੋਊਗਾ, ਖੁੱਲਾ ਚੈਲੰਜ ਹੈ ਰੇਟਾਂ ਦਾ। ਜਿਵੇਂ ਮਰਜ਼ੀ ਕੱਪੜੇ ਨੂੰ ਖਿੱਚੀ ਚੱਲੋ, ਜਿਵੇਂ ਮਰਜ਼ੀ ਧੋਈ ਚੱਲੋ, ਰੰਗ ਫੇਡ ਹੋ ਜੇ, ਕੱਪੜਾ ਧੋਤੇ ਤੋਂ ਉੱਚਾ ਹੋ ਜੇ, ਐਂ ਸੱਟ ਕੇ ਨਵਾਂ ਪੀਸ ਲੈ ਜਾਓ, ਜਮਾ ਨਵਾਂ, ਸਿਲਾਈ ਵੀ ਨਾਲ ਲੈ ਜਾਓ। ਆ ਲਓ।
ਲਓ ਜੀ, ਇੰਪੋਰਟਡ ਕੁਆਲਿਟੀ ਹੈ ਸਾਰੀ ਜੀ।
ਇੰਪੋਰਟਡ ਕੁਆਲਿਟੀ ਦਾ ਕੱਪੜਾ ਜੀ, ਅੱਠ ਸੌ ਰੁਪਏ ਮੀਟਰ ਕੋਟ ਪੈਂਟ ਦਾ ਕੱਪੜਾ।
ਲਓ ਜੀ।
ਲਓ ਜੀ, ਆ ਲਓ, ਇੱਧਰ ਰੰਗ ਹੋਰ ਬਹੁਤ ਪਏ ਨੇ ਜੀ। ਆ ਲਓ, ਆ ਲਓ, ਇਸ ਤਰ੍ਹਾਂ ਦੇ ਡਿਜ਼ਾਈਨ ਦੇਖੋ। ਆ ਲਓ, ਆਹ ਰੰਗ ਲੈ ਲਓ, ਆਹ ਲੈ ਲਓ, ਜਿਹੜਾ ਮਰਜ਼ੀ ਰੰਗ ਲੈ ਲਓ ਜੀ। ਕੋਟ ਪੈਂਟ ਦਾ ਕੱਪੜਾ ਅੱਠ ਸੌ ਰੁਪਏ ਮੀਟਰ। ਹੁਣ ਤੁਸੀਂ ਪਹੁੰਚਣਾ ਕਿੱਥੇ ਹੈ, ਤੁਹਾਨੂੰ ਦਿਖਾਵਾਂਗੇ ਸਾਰੀ ਲੋਕੇਸ਼ਨ, ਆਓ ਚੱਲੀਏ। ਇਹ ਹੈ ਜੀ ਮੇਨ ਬਾਜ਼ਾਰ, ਗੁਰਦੁਆਰਾ ਚੌਕ, ਮਾਨਸਾ। ਮੇਨ ਬਾਜ਼ਾਰ ਦੇ ਵਿੱਚ ਯਾਦਵ ਹਲਵਾਈ ਦੀ ਮਸ਼ਹੂਰ ਦੁਕਾਨ ਹੈ ਜੀ। ਯਾਦਵ ਹਲਵਾਈ ਦੇ ਬਿਲਕੁਲ ਨਾਲ ਗਣੇਸ਼ ਕਲਾਥ ਹਾਊਸ ਦਾ ਸ਼ੋਰੂਮ ਹੈ ਜੀ, ਜਿੱਥੇ ਸੇਲ ਲੱਗੀ ਹੈ, ਰੱਖੜੀ ਸੇਲ ਧਮਾਕਾ, ਪੰਜਾਹ ਪਰਸੈਂਟ Discount ਰੇਟਾਂ ਤੇ। ਦੁਕਾਨ ਦਾ ਦੋਨੇ ਪਾਸੇ ਫਰੰਟ ਹੈ ਜੀ। ਜਿਹੜਾ ਦੂਜਾ ਫਰੰਟ ਹੈ, ਉਧਰਲੇ ਪਾਸੇ ਪਾਰਕਿੰਗ ਦੀ ਪੂਰੀ ਫੁੱਲ ਸੁਵਿਧਾ ਹੈ। ਤੁਸੀਂ ਕਾਰ ਲਿਆਓ ਚਾਹੇ ਟਰੱਕ ਲਿਆਓ, ਤਾਂ ਪਾਰਕਿੰਗ ਦੀ ਪੂਰੀ ਸੁਵਿਧਾ ਹੈ ਜੀ। ਤਾਂ ਸਕਰੀਨ ਤੇ ਨੰਬਰ ਦਿੱਤਾ ਹੋਇਆ। ਪੰਜਾਹ ਪਰਸੈਂਟ Discount ਰੇਟਾਂ ਤੇ ਲੱਗ ਚੁੱਕੀ ਹੈ ਸੇਲ, ਸੇਲ ਮੇਲਾ, ਰੱਖੜੀ ਸੇਲ ਧਮਾਕਾ। ਵੀਡੀਓ ਸ਼ੇਅਰ ਕਰਨ ਵਾਲੇ ਨੂੰ ਗਿਫਟ ਵੀ ਦਿੱਤਾ ਜਾਊਗਾ।